ਇਹ ਤੁਹਾਡਾ? ਆਓ ਇੱਧਰ ਆਓ, ਇੱਧਰ ਆਓ, ਜਲਦੀ ਆਓ। ਪੈਸੇ ਲੈਣ ਵਾਸਤੇ ਵੀ ਜਲਦੀ ਆਉਂਦੇ ਆ, ਆਓ ਆਓ। ਆ ਭਾਜੀ ਆਪਣੀ ਹੈ?
ਆਪਣੀ ਰੇਹੜੀ ਆ।
ਅੱਛਾ, ਤੇ ਇਹਦੀ ਪਰਚੀ ਕੱਟਦੇ ਆ?
ਪਰਚੀ ਕੱਟਦੇ ਆ। ਨਾ, ਇੱਕ ਮਿੰਟ, ਇੱਕ ਮਿੰਟ।
ਆਓ ਮੇਰਾ ਭਰਾ, ਆਓ।
ਆ ਛੱਡ, ਸਾਡੀ ਪਰਚੀ ਕੱਟਦੇ।
ਪਰਚੀ ਕੱਟਦੇ ਹੋ? ਹਾਂ, ਕੌਣ ਕੱਟਦਾ ਭਾਜੀ?
ਕੋਈ ਨਹੀਂ ਕੱਟਦਾ, ਅਸੀਂ ਤਾਂ ਲਾਉਂਦੇ ਆ। ਚਲਾਨ ਕੱਟਦਾ ਸਾਡਾ, ਦੋ ਹਜ਼ਾਰ ਦਾ ਚਲਾਨ ਕੱਟਦਾ। ਇਹ ਆਪਣੀ ਪਰਚੀ ਹੈਗੀ ਆ। ਗੱਲ ਸੁਣੋ ਮੇਰੀ।
ਕਾਹਦੀ ਪਰਚੀ ਭਾਜੀ?
ਨਾ ਨਾ, ਸਾਡਾ ਚਲਾਨ ਹੈਗਾ ਆਪਣਾ ਇਹ
ਹੈ?
आंधे रेट ठा जाते हैं।
ਆ ਗੱਡੀ ਖੜ ਗਈ ਆ, ਗੱਡੀ ਨਾਲ ਕੋਈ ਹਾਦਸਾ ਵਾਪਰ ਸਕਦਾ ਹੈ।
ਜਿਹੜੀ ਲਾਉਂਦੇ ਨੇ।
सर।
ਉਹ ਸਾਡੀ ਸਾਡੀ ਰਿਸਪਾਂਸਿਬਿਲਟੀ ਆ।
असल
ਹਾਂ, ਹੁਣ ਆਹ ਵੇਖੋ ਜੀ, ਇਹਨਾਂ ਦਾ ਕਹਿਣਾ ਵਾ ਕਿ ਸਾਡੀ ਰਿਸਪੌਂਸਿਬਿਲਟੀ ਆ, ਤਾਂ ਜੇ ਪਿੱਛੋਂ ਕੋਈ ਬੱਸ ਆਉਂਦੀ ਆ, ਹੋਰ ਗੱਡੀਆਂ ਆਉਂਦੀਆਂ।
ਅਸੀਂ ਇੱਥੇ ਇੱਥੇ ਕਰਦੇ ਆ।
ਭਾਜੀ, ਫਰੂਟ ਲੈਣ ਵਾਸਤੇ ਖੜੇ ਹੋ? ਭਾਜੀ, ਇਹ ਫਰੂਟ ਦੀਆਂ ਰੇਹੜੀਆਂ ਰੋਡ ਤੇ ਲੱਗੀਆਂ, ਪਿੱਛੋਂ ਕੋਈ ਗੱਡੀ ਆਉਂਦੀ, ਬੱਸ ਵੀ ਆਉਂਦੀ ਇੱਥੋਂ ਦੀ, ਤੇ ਔਖਾ ਹੋ ਜਾਂਦਾ।
ਹਾਂਜੀ। ਹਾਂ, ਅਸੀਂ ਗਰੀਬ
ਆ ਥੋੜੀ ਨਾ ਹੋਰ ਜਗ੍ਹਾ ਤੋਂ ਚੀਜ਼। ਠੀਕ ਆ। ਤੇ ਹਾਂਜੀ ਭਾਜੀ, ਬੋਲੋ।
ਅਸੀਂ ਸਾਡੀ ਰਿਸਪਾਂਸਿਬਿਲਟੀ ਆ।
ਆ ਤੁਹਾਡੀ ਰਿਸਪੌਂਸਿਬਿਲਟੀ ਆ ਕਿ ਜੇ ਕੋਈ ਗੱਡੀ ਵੱਜਦੀ ਆ, ਕੁਝ ਹੁੰਦਾ।
ਹਾਂਜੀ, ਆ ਆਪਣੀ ਆ। ਆ ਸਾਡੀ ਰਿਸਪਾਂਸਿਬਿਲਟੀ ਆ।
ਹਾਂਜੀ ਭਾਜੀ, ਆ ਇੱਕ ਮਿੰਟ,
ਆਓ ਵੇਖੋ, ਆਓ।
सर जी बाहर साइड सर जी, ਅਸੀਂ ਗਰੀਬ ਬੰਦੇ हैं, अपने को आठ नौ साल हो गए यहाँ माल लाते हैं सर जी।
ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ। ਹਾਂ, ਅੱਠ ਨੌਂ ਸਾਲ ਹੋ ਗਏ ਆ।
हाँ जी सर, देखो सर, तो हो गए सर, देखा सारा रोज का काम सर जी।
ਹਾਂ, ਅਸੀਂ ਤੁਹਾਡੀ ਗੱਲ ਨਹੀਂ ਕਰ ਰਹੇ ਵੀ ਤੁਹਾਡਾ ਗਲਤ ਹੈ।
अपन सर सर सर
ਕੀ ਰੇਟ ਆ?
ਹਾਂ,
सुनो सर, ओ
ਆਹ ਵੇਖੋ ਜੀ। ਹਾਂਜੀ।
ਉਹ ਸਾਈਡ ਤੇ, ਸਾਈਡ ਤੇ ਹੋ ਜਾ ਨਾ,
ओ भर दे साइड यार, भर
ਨਾ ਨਾ, ਤੁਹਾਡੀ ਗੱਲ ਹੈ,
ਸਾਈਡ ਤੇ ਥੋੜਾ ਮੈਂ
दे
ਵੀਡੀਓ ਬਣਾਉਣ ਲੱਗਿਆ ਤੁਸੀਂ ਵੀ ਕਰੋ।
ਭਾਜੀ ਨਾਲ ਗੱਲ ਕਰਾਂ। ਹਾਂ, ਬੋਲ, ਕੀ ਕਹਿਣਾ?
ਤੁਸੀਂ ਤੁਸੀਂ ਵੀ ਕਹਿੰਦੇ ਨੋ ਆ ਦੋ ਹਜ਼ਾਰ ਰੁਪਏ ਆਪਣਾ ਚਲਾਨ ਭਰਦੇ ਆ।
ਆ ਬੋਲ।
ਸਾਡੀ ਰੇਹੜੀ ਆਂਦੀ ਹੈ ਇੱਥੇ।
ਅੱਛਾ, ਜਦੋਂ ਚਲਾਨ ਭਰਿਆ ਜਾਂਦਾ ਫਿਰ ਜਿੱਥੇ ਮਰਜ਼ੀ ਖੜੀ ਕਰ ਦੋ।
ਨਾ ਨਾ, ਸਾਡੀ ਉਹ ਰਿਸਪੌਂਸਿਬਿਲਟੀ ਨਾ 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 ਨਾ, ਉਹ ਨਹੀਂ ਕਹਿ ਰਿਹਾ ਮੈਂ।
ਹਾਂ, ਇਹ ਕਹਿ ਰਿਹਾ ਨਾ। ਹਾਂ,
ਮੈਂ ਇਹ ਗੱਲ ਕਹਿਣ ਲੱਗਿਆ ਕਿ ਸਾਡਾ ਚਲਾਨ ਹੋ ਜਾਂਦਾ।
ਚਲਾਨ ਹੋ ਗਿਆ, ਫਿਰ ਤੁਸੀਂ ਇੱਥੋਂ ਗੱਡੀ ਹਟਾਉਣੀ ਆ ਜਾਂ ਇੱਥੇ ਰੱਖਣੀ ਆ ਫਿਰ?
ਅਸੀਂ ਜਿਹੜੀ ਰੇਹੜੀ ਨਾ ਨਾ, ਅਸੀਂ ਹਟਾਉਂਦੇ ਨੇ, ਅਸੀਂ ਹਟਾਉਂਦੇ ਨੇ।
ਹਾਂ,
ਜਦੋਂ ਸਾਡੇ ਆਪਣਾ ਰੇਹੜੀ ਲੱਗੀ ਹੋਈ ਨੇ ਜਿੰਨੀ ਵੀ ਆ, ਅਸੀਂ ਕਹਿੰਦੇ ਨੇ ਕਿ ਬਈ ਰੇਹੜੀ ਸਾਈਡ ਕਰਕੇ,
ਹੂੰ ਨਹੀਂ, ਰੇਹੜੀਆਂ ਤੁਹਾਡੀਆਂ ਰੋਡ ਤੇ ਲੱਗੀਆਂ, ਕੋਈ ਹੋਰ ਜਗ੍ਹਾ ਵੇਖੋ।
ਗੱਡੀ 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 ਸਾਈਡ ਕਰਕੇ, ਗੱਡੀ ਸਾਈਡ ਕਰਕੇ,
ਭਾਈ, ਸਾਈਡ ਤੋਂ, ਮੈਂ ਉਹਦੇ ਨਾਲ ਗੱਲ ਸਾਈਡ, ਇੱਕ ਮਿੰਟ।
ਸਰ ਜੀ ਸਰ ਜੀ
ਆ
ਗੱਡੀ ਸਾਈਡ ਕਰਕੇ।
ਸਰ ਜੀ ਸਾਡਾ ਨਾ ਰੋਜ਼ ਦਾ ਕੰਮ ਹੈ ਸਰ ਜੀ, ਸਾਨੂੰ ਅੱਠ ਸਾਲ ਹੋ ਗਏ ਸਰ ਜੀ, ਅਸੀਂ ਰੋਡ ਲਾਉਂਦੇ ਇੱਧਰ ਵੀ ਉੱਥੇ ਵੀ, ਠੀਕ ਹੈ ਸਰ, ਠੀਕ ਹੈ ਸਰ।
ਹਾਂ, ਹੂੰ, ਆ ਠੀਕ ਹੈ।
ਨਾ ਕਮਰੇ ਆਂਦੇ ਚਲਾਨ ਕਾਟਤੇ ਹੈ ਦੋ ਹਜ਼ਾਰ ਸਾਢੇ ਚਲਾਨ ਹੈ ਸਰ ਦਾ।
ਇਹ ਰੁਕਦੀ ਹੈ।
ਹਾਂ,
ਕਿਹੜਾ ਮੈਂ ਚਲਾਨ ਲਿਖਾ ਹੈ?
ਸਾਨੂੰ ਗਾਲੀ ਕਰ ਸਾਨੂੰ ਗਾਲੀ ਕਰਦੇ, ਡਾਂਟਦੇ ਕਮੇਟੀ ਵਾਲੇ ਕਿ ਕਿ ਮੋੜ ਤੇ ਲਾਉਂਦੇ ਹੋ ਸਰ ਜੀ, ਆਪਾਂ ਕਿੱਥੇ ਜਾਏ ਸਰ?
ਉਹ ਨਹੀਂ, ਪਾਰਟਿਕੂਲਰ ਜਗ੍ਹਾ ਕਿਉਂ ਨਹੀਂ ਦਿੰਦੇ?
ਦੇਂਦੇ ਸਰ, क्या ਸਰ, ਆਪਾਂ ਲੋਕਲ ਬੰਦੇ ਛੇ ਫਿਰ ਰਹਿੰਦੇ ਸਰ ਜੀ, अभी लोकल ਸਰ ਜੀ, ठीक है सर।
ਹਾਂ,
पता क्या सर, अब सर गरीब बंदे किधर जाए सर जी, तुम दसो सर।
ਆਪਣਾ ਇੱਥੇ ਉੱਥੇ ਰਹਿੰਦੇ ਨੇ।
आज से सर मुझे ना कम से कम सर मुझे नौ साल हो गए, नौ दस साल हो गए सर जी, ठीक है, यहाँ लाने सर जी, ठीक है सर।
वो भाई यहाँ पे रेहड़ी लगाते हुए। ਹੂੰ
अब सर ये बताओ, मेरे चलान इतने हो गए सर, कम से कम मेरे पच्चीस तीस चलान होंगे सर जी, ठीक है सर।
ਤੇ ਚਲਾਨ ਕਰਕੇ ਫਿਰ ਕੰਮ ਕਰਦੇ ਹੋ, ਨੁਕਸਾਨ ਨਹੀਂ ਹੁੰਦਾ?
ਹੁਣ ਤੱਕ क्या कर सर जी, और गरीब बंदे क्या कर ਸਰ ਜੀ?
ਦੋ ਹਜ਼ਾਰ ਦਾ ਚਲਾਨ।
ਸਾਡੇ ਦੋ ਬੱਚੇ ਹੈ ਸਰ, ਦੋ ਬੱਚੇ, ਉਹ ਸਾਡੀ ਬੀਵੀ ਉਹ ਉਹ ਖੜੀ ਬੀਬੀ ਸਾਡੀ, ਉਹ ਸਾਡੀ ਬੀਬੀ ਖੜੀ,
ਨਾ ਨਾ ਹਾਂ, ਚਲਾਨ ਤਾਂ ਵੇਖੋ।
ਹੂੰ
ਹਾਂ, ਇੱਕ ਚਲਾਨ ਚਲਾਨ।
ਠੀਕ ਹੈ, ਬੀਬੀ ਸਾਡੇ ਨਾਲ ਖੜੀ ਸਰ ਜੀ, ਠੀਕ ਹੈ।
ਨਹੀਂ, ਪਰਿਵਾਰ ਤੇ ਚਲੋ ਹੈ, ਲੇਕਿਨ ਜਦੋਂ ਗੱਡੀ ਇੱਥੇ ਵੱਜਦੇ ਆ ਬਹੁਤ ਲ- ਸਾਨੂੰ ਕਾਲਾਂ ਆਉਂਦੀਆਂ, ਹੁਣ ਸਾਡੀ ਵੀ ਡਿਊਟੀ ਆ, ਅਸੀਂ ਕੀ ਕਰੀਏ?
ਅਬ ਅਬ ਸਰ ਹਾਂਜੀ ਸਾਡੀ ਗਲਤੀ ਸਾਡੀ ਵੀ ਸਰ, ਉਹ ਮੈਂ ਮੈਂ ਸਰ ਕਿਆ ਸਰ ਸਾਡੀ ਨਾ,
ਹੁਣ ਸਾਡੀ ਵੀ ਡਿਊਟੀ ਆ, ਅਸੀਂ ਨਾ ਜਾਈਏ ਲੋਕਾਂ ਮਗਰ। ਜੇ ਕੋਈ ਵੱਜਦਾ ਉਹ ਸਾਨੂੰ ਸੱਦਦਾ।
ਹਾਂਜੀ
ਅਸੀਂ ਨਾ ਜਾਈਏ।
वो वो तो तो आपा आ- आपा कितने ज़्यादा सर लाइसेंस बनाओ सर जी, लाइसेंस करो सर जी।
ਹੂੰ
अपने को नौ दस साल हो गए सर जी, सरकार से नौ दस साल हो गए सर जी। आपा कन- तो कुछ भी अपने कर सर जी।
ਹੁਣ ਹੁਣ ਆ ਵੇਖਦੇ ਹੋ ਤੁਸੀਂ, ਇਹ ਗੱਡੀ ਹੋਰ ਰੁਕ ਗਈ ਆ। ਹੁਣ ਇਹ ਗੱਡੀਆਂ ਰੁਕਦੀਆਂ ਜਾਂਦੀਆਂ, ਕੋਈ ਨਾ ਕੋਈ ਹਾਦਸਾ ਵਾਪਰਦਾ, ਲੋਕ ਸਾਨੂੰ ਕਾਲ ਕਰਦੇ ਆ। ਅਸੀਂ ਕ- ਇਹ ਲੋਕ ਕਿੱਥੇ ਜਾਈਏ? ਅਸੀਂ ਅਸੀਂ ਗੱਲਾਂ ਸੁਣੀਆਂ ਇਹਨਾਂ ਦੇ ਜਿਹੜੇ ਵੱਜਦੇ ਆ।
वो तो सर आपका सही से फिर आप सर गरीब नहीं करी सर जी दसो।
ਨਹੀਂ, ਗਵਰਨਮੈਂਟ ਨੇ ਤੁਹਾਨੂੰ ਪੱਕੀਆਂ ਕੋਈ ਜਗ੍ਹਾ ਬਣੀਆਂ ਰ- ਫੜੀ ਰੇੜੀ ਦੀਆਂ? ਉਹ ਨੌ ਦਸ ਸਾਲ ਤੋਂ ਤੁਸੀਂ ਰਹਿ ਰਹੇ ਹੋ।
पक्की दी सर जी, दी सर जी, नहीं दी सर जी। नो सर, ਕਮੇਟੀ ਆਂਦੇ ਸਰ ਜੀ, ਸਾਨੂੰ ਗੱਲ ਹੀ ਕਰਦੇ ਆ, ਉਹ ਰੇਟ ਉਠਾਓ, ठीक है, कहते चलान करूंगा, ठीक है, चलान करते पच्चीस, उस दो चलान करते, फिर अब किराया पच्चीस पड़ते सर जी।
ਇਹ ਚੌਂਕ ਕਿਹੜਾ?
ਇਹ ਮੈਂ ਦੱਸਦਾ,
ਆਹੋ,
उनतालीस थर्टी नाइन
ਇਹ ਉਹ ਨਾ ਚੋਰ ਸਿਪਾਹੀ ਵਾਲਾ ਹੀ ਕੰਮ ਹੈ।
ਅੱਛਾ
ਆਂਦੇ ਆ, ਸਾਡੇ ਚਲਾਨ ਕਰਦੇ ਆ, ਇੰਸਪੈਕਟਰ ਵੀ ਬੜਾ ਕੈੜਾ ਹੈ।
ਅੱਛਾ।
ਬਾਕੀ ਚਲੋ ਹੁਣ ਸਾਡੀ ਮਜਬੂਰੀ ਹੈ, ਆਪਾਂ ਇਹ ਨਹੀਂ ਚਲੋ
ਨਹੀਂ, ਅਸੀਂ ਤੁਹਾਡਾ ਦੇ ਕੰਮ ਨਹੀਂ ਰੋਕਣ ਆਏ ਕਿ ਤੁਸੀਂ ਕੰਮ, ਅਸੀਂ ਲੋਕਾਂ ਵਾਸਤੇ ਆਏ ਆ ਜੋ ਸਾਨੂੰ ਕਾਲਾਂ ਕਰਦੇ ਆ, ਅਸੀਂ ਵੀ ਆਉਣਾ ਹੈ। ਹੁਣ ਤੁਹਾਡੇ ਨਾਲ ਕੋਈ ਪ੍ਰੋਬਲਮ ਆਇਆ, ਅਸੀਂ ਤਾਂ ਵੀ ਆਉਣਾ ਹੈ।
ਨਹੀਂ ਆਪਾਂ ਆਪਾਂ ਪਤਾ ਵੀ ਕਿਆ, ਜਿਸ ਟਾਈਮ ਕੋਈ ਗੱਡੀ ਆਂਦੀ ਹੈ, ਆਪਾਂ ਉਹਨਾਂ ਨੂੰ ਸਾਈਡ 'ਚ ਕਰਨੇ ਆ, ਮਾਨੀ ਜੀ ਸਾਈਡ 'ਚ ਲਓ।
ਨਹੀਂ, ਸਾਈਡ ਤੇ ਕਿੱਥੇ ਰਹਿਣੀ ਤੇ ਰੋਡ ਤੇ ਹੀ ਹੈ।
ਹਾਂ, ਰਹਿਣੀ ਤੇ ਰੋਡ ਤੇ ਹੈ ਭਾਜੀ। ਹਾਂਜੀ, ਬਾਕੀ
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਇੱਥੇ ਬਹੁਤ ਸਾਰੀ ਆਵਾਜਾਈ ਇਸ ਰੋਡ ਦੇ ਉੱਤੇ ਔਰ ਚੌਂਕ ਬਾਰੇ ਗੱਲ ਕਰਦੇ ਆ। ਚੌਂਕ ਕਿਹੜਾ ਹੈ?
उनतालीस थर्टी नाइन जीरो थर्टी नाइन चौक।
ਗਲੀ
ਦੱਸ ਦਈਏ ਕਿ ਸਾਡੀ ਨਾਲ ਦਾ ਚੌਂਕ ਆ ਔਰ ਇਸ ਜਗ੍ਹਾ ਦੇ ਉੱਤੇ ਜਦੋਂ ਇਹ ਰੇਹੜੀਆਂ ਲੱਗੀਆਂ ਹੁੰਦੀਆਂ ਤਾਂ ਬਹੁਤ ਸਾਰੀਆਂ ਗੱਡੀਆਂ ਆ ਕੇ ਇੱਥੇ ਖੜਦੀਆਂ, ਤਾਂ ਗੱਡੀ ਵਾਲਾ ਫਰੂਟ ਦੀ ਭਾਲ ਵਿੱਚ ਆਉਂਦਾ ਕਿ ਤਾਜ਼ਾ ਫਰੂਟ ਮਿਲ ਰਿਹਾ, ਲੇਕਿਨ ਜਦੋਂ ਪਿੱਛੋਂ ਕੋਈ ਹੋਰ ਗੱਡੀ ਆਉਂਦੀ ਆ ਤਾਂ ਉਸ ਦਾ ਦਰਵਾਜ਼ਾ ਖੁੱਲਣ ਦੇ ਨਾਲ ਉਸ ਦਾ ਐਕਸੀਡੈਂਟ ਹੋ ਜਾਂਦਾ। ਬਹੁਤ ਸਾਰੇ ਹਾਦਸੇ ਪਹਿਲਾਂ ਵਾਪਰੇ ਆ ਔਰ ਜੋ ਸਾਡੇ ਧਿਆਨ ਵਿੱਚ ਆ, ਜੋ ਸਾਨੂੰ ਕਾਲਾਂ ਆਉਂਦੀਆਂ, ਤਾਂ ਫਿਲਹਾਲ ਇੱਥੇ ਅਸੀਂ ਪਹੁੰਚੇ ਆ ਤਾਂ ਇੱਥੇ ਰੇਹੜੀ ਵਾਲਿਆਂ ਦਾ ਕਹਿਣਾ ਹੈ ਕਿ ਸਾਨੂੰ ਪੱਕੀ ਜਗ੍ਹਾ ਸਰਕਾਰ ਕਿਉਂ ਨਹੀਂ ਦੇ ਰਹੀ? ਜਦ ਅਸੀਂ ਦਸ ਸਾਲ ਤੋਂ ਇੱਥੇ ਰਹਿ ਰਹੇ ਆ ਤਾਂ ਪੱਕੀਆਂ ਜਗ੍ਹਾ ਸਾਨੂੰ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਲਗਾਤਾਰ ਅਸੀਂ ਸਰਕਾਰ ਤੋਂ ਮੰਗ ਕਰ ਰਹੇ ਹਾਂ ਕਿ ਸਾਨੂੰ ਰੇਹੜੀ ਫੜੀ ਲਾਉਣ ਵਾਸਤੇ ਪੱਕੀ ਜਗ੍ਹਾ ਦਿੱਤੀ ਜਾਵੇ, ਲੇਕਿਨ ਫਿਰ ਵੀ ਇੱਥੇ ਆ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰ ਆ ਕੇ ਥੋੜਾ ਆ ਕਵਰ ਕੀਤਾ ਜਾਵੇ ਵੀ ਕਿੰਨੀ ਆਵਾਜਾਈ ਆ ਇਸ ਚੌਂਕ ਦੇ ਵਿੱਚ। ਔਰ ਦੱਸ ਦਈਏ ਕਿ ਉਨਤਾਲੀ ਤੇ ਛਪੰਜਾ ਤੇ ਇਹ ਚੌਂਕ ਦੇ ਵਿੱਚ ਆਪਾਂ ਖੜੇ ਆ, ਤਾਂ ਲਗਾਤਾਰ ਇਹ ਆਵਾਜਾਈ ਇਹ ਪ੍ਰਭਾਵਿਤ ਹੁੰਦੀ ਆ ਔਰ ਰੇਹੜੀਆਂ ਵਾਲਿਆਂ ਨੇ ਆਪਣਾ ਰੁਜ਼ਗਾਰ ਕਰਨਾ ਹੈ ਔਰ ਗੱਡੀ ਵਾਲੇ ਨੂੰ ਫਰੂਟ ਤਾਜ਼ਾ ਚਾਹੀਦਾ। ਤਾਂ ਦੋ ਤਰ੍ਹਾਂ ਦੀਆਂ ਗੱਲਾਂ ਨੇ, ਬਹੁਤ ਸਾਰੇ ਮਸਲੇ ਜਿਹੜੇ ਆ ਇੱਥੇ ਆ ਕੇ ਉਲਝ ਜਾਂਦੇ ਆ ਕਿ ਜਦੋਂ ਕੋਈ ਹਾਦਸਾ ਵਾਪਰ ਜਾਂਦਾ ਤਾਂ ਫਿਰ ਲੈਣੇ ਦੇ ਦੇਣੇ ਪੈ ਜਾਂਦੇ ਆ। ਉਹ ਰੇਹੜੀ ਵਾਲਿਆਂ ਦਾ ਕਹਿਣਾ ਕਿ ਸਾਡੇ ਚਲਾਨ ਕੀਤੇ ਜਾਂਦੇ ਆ, ਅਸੀਂ ਚਲਾਨ ਕਰਕੇ ਪੈਸੇ ਭੁਗਤਦੇ ਆ ਤਾਂ ਫਿਰ ਵੀ ਅਸੀਂ ਰੇਹੜੀ ਇੱਥੇ ਲਗਾਉਂਦੇ ਆ, ਅਸੀਂ ਜਾਈਏ ਕਿੱਥੇ? ਤਾਂ ਚੰਡੀਗੜ੍ਹ ਪ੍ਰਸ਼ਾਸਨ ਜਿਹੜਾ, ਚੰਡੀਗੜ੍ਹ ਪ੍ਰਸ਼ਾਸਨ ਉਹ ਕੀ ਕਰਦੇ ਆ, ਕਿੱਧਰ ਧਿਆਨ ਆ ਚੰਡੀਗੜ੍ਹ ਪ੍ਰਸ਼ਾਸਨ ਦਾ, ਕਿਉਂ ਇਹਨਾਂ ਦੇ ਵੱਲ ਪੂਰਾ ਧਿਆਨ ਨਹੀਂ ਦਿੱਤਾ ਜਾ ਰਿਹਾ? ਤਾਂ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬਾਰੇ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।